ਆਉਣ ਵਾਲੇ ਸਮੇਂ ਦੇ ਵਿੱਚ ਨਰਿੰਦਰ ਮੋਦੀ ਆ ਜਿਹੜਾ, ਭਾਰਤੀ ਜਨਤਾ ਪਾਰਟੀ ਆ, ਉਹਨੇ ਸਾਈਡ ਤੇ ਹੋ ਜਾਣਾ ਤੇ ਕੇਂਦਰ ਦੇ ਵਿੱਚ ਫੈਡਰਲ ਢਾਂਚਾ ਜਿਹੜਾ, ਫੈਡਰਲ ਸਟਰਕਚਰ ਨੂੰ ਪ੍ਰਮਾਣਤਾ ਦਿੱਤੀ ਜਾਣੀ ਆ ਤੇ ਸਟੇਟਾਂ ਦੀ ਸਰਕਾਰ ਆਉਣੀ ਆ।
ਹੂੰ
ਜਿਵੇਂ ਅੱਜ ਆਪੋਜੀਸ਼ਨ ਦੇ ਵਿੱਚ ਰਾਹੁਲ ਗਾਂਧੀ ਫੈਡਰਲ ਸਟਰਕਚਰ ਦੇ ਨਾਲ ਬੈਠੇ ਨੇ, ਵੱਖ-ਵੱਖ ਪਾਰਟੀਆਂ ਨੇ ਵਿਰੋਧੀ ਧਿਰ ਨੂੰ ਬਣਾਇਆ ਹੈਗਾ, ਸਟਰੋਂਗ ਬਣਾਇਆ, ਅੱਜ ਮੋਦੀ ਨੂੰ ਬੋਲਣ ਦਾ ਮੌਕਾ ਤੱਕ ਨਹੀਂ ਦਿੱਤਾ ਜਾ ਰਿਹਾ। ਜੋ ਬਦਲਾਅ ਵਾਲੀ ਪਾਰਟੀ ਬਦਲਾਅ ਦਾ ਨਵਾਂ ਰੋਲ ਮਾਡਲ ਲੈ ਕੇ ਆਈ ਸੀ, ਨਵਾਂ ਬਦਲਾਅ ਲੈ ਕੇ ਆਈ ਸੀ, ਅੱਜ ਪੁਰਾਣੀਆਂ ਤਰਜ਼ਾਂ ਦੇ ਉੱਤੇ, ਪੁਰਾਣੀਆਂ ਸਰਕਾਰਾਂ ਦੇ ਤਰਜ਼ ਦੇ ਉੱਤੇ ਡਿਵੈਲਪਮੈਂਟ ਹੋ ਰਹੀ ਹੈ, ਜਿਹੜੀ ਡਿਵੈਲਪਮੈਂਟ ਨੂੰ ਅਸੀਂ ਸਵੀਕਾਰ ਨਹੀਂ ਕਰਦੇ।
ਹੂੰ ਹੂੰ
ਅੱਜ ਦੇਖੋ ਪੰਚਾਇਤੀ ਚੋਣਾਂ ਨੇ, ਉਹਨਾਂ ਨੂੰ ਵੀ ਇੱਕ ਸਾਲ ਦੇ ਲਈ, ਲੌਂਗ ਟਰਮ ਦੇ ਲਈ ਜਿਹੜਾ ਕਿ ਇਹਨੂੰ ਮਤਲਬ ਕਿ ਪੈਂਡਿੰਗ ਰੱਖਿਆ ਗਿਆ।
ਹੂੰ
ਪੈਂਡਿੰਗ ਰੱਖਣ ਦਾ ਕਾਰਨ ਕੀ ਆ ਕਿ ਪੂਰੇ ਪੰਜਾਬ ਦੇ ਵਿੱਚ ਆਪਣਾ ਬੇਸ ਸਟਰਕਚਰ ਆ ਜਿਹੜਾ, ਉਸ ਨੂੰ ਬਣਾਉਣ ਦੇ ਲਈ ਆਮ ਆਦਮੀ ਪਾਰਟੀ ਪੱਬਾਂ ਭਾਰ ਹੋਈ ਪਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਧਾਲੀਵਾਲ, ਤੁਸੀਂ ਦੇਖ ਰਹੇ ਹੋ ਜੀ L B S news. ਦੋਸਤੋ, ਜਿਸ ਤਰ੍ਹਾਂ ਅਸੀਂ ਵੱਖ-ਵੱਖ ਤਰ੍ਹਾਂ ਦੇ ਜਿਹੜੇ podcast ਨੇ ਜਿਹੜੇ ਉਹ ਲੈ ਕੇ ਆਉਂਦੇ ਰਹਿੰਦੇ ਹਾਂ, ਅੱਜ ਵੀ ਅਸੀਂ ਇੱਕ ਨਵੇਂ podcast ਦੇ ਵਿੱਚ ਸ਼ਾਮਲ ਹੋਏ ਹਾਂ। ਅੱਜ ਮੇਰੇ ਨਾਲ ਮੌਜੂਦ ਰਹਿਣਗੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਜਸਵੀਰ ਸਿੰਘ ਜੀ ਖੇੜੀ, ਜੋ ਕਿੱਤੇ ਵਜੋਂ ਇੱਕ ਵਕੀਲ ਦੇ ਪੇਸ਼ੇਵਰ ਵਕੀਲ ਨੇਗੇ, ਐਡਵੋਕੇਟ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜੀਆਂ ਰਾਜਨੀਤਿਕ ਗੱਲਾਂ ਵੀ ਕਰਾਂਗੇ, ਸਮਾਜਿਕ ਗੱਲਾਂ ਵੀ ਕਰਾਂਗੇ, ਧਾਰਮਿਕ ਗੱਲਾਂ ਵੀ ਕਰਾਂਗੇ। ਆਪਾਂ ਉਹਨਾਂ ਦੇ ਕਈ ਮੁੱਦਿਆਂ ਦੇ ਉੱਤੇ ਨਾਲ ਗੱਲਬਾਤ ਕਰਾਂਗੇ ਤੇ ਆਪਾਂ ਮਿਲਾਉਂਦੇ ਹਾਂ ਤੁਹਾਡੇ ਨਾਲ ਐਡਵੋਕੇਟ ਜਸਵੀਰ ਸਿੰਘ ਖੇੜੀ ਜੀ। ਖੇੜੀ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਐਲ ਬੀ ਐਸ ਚੈਨਲ ਦਾ, ਔਰ ਬਲਵਿੰਦਰ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਹਾਨੂੰ ਸਾਨੂੰ ਤੁਹਾਡੇ ਇਸ ਚੈਨਲ ਤੇ ਬੋਲਣ ਦਾ ਮੌਕਾ ਮਿਲ ਰਿਹਾ।
ਅੱਛਾ ਖੇੜੀ ਸਾਹਿਬ, ਆਪਾਂ ਗੱਲਾਂ ਦਾ ਸਿਲਸਿਲਾ ਜਾਰੀ ਕਰੀਏ। ਪਹਿਲਾਂ ਤਾਂ ਦੱਸੋ ਵੀ ਤੁਹਾਡੀ ਸਿਹਤ ਤੇ ਬਾਕੀ ਪਰਿਵਾਰ ਸਾਰਾ ਠੀਕ ਠਾਕ ਹੈ?
ਬਹੁਤ ਵਧੀਆ ਜੀ, ਸਾਡਾ ਪਰਿਵਾਰ ਬਹੁਤ ਵਧੀਆ ਔਰ ਸਿਹਤ ਵੀ ਬਹੁਤ ਵਧੀਆ, ਬੜਾ ਵਧੀਆ।
ਅੱਛਾ, ਤੁਹਾਡੀ ਤੁਹਾਡੀ ਵਕੀਲੀ ਕਿਵੇਂ ਚੱਲਦੀ ਹੈ?
ਵਕੀਲੀ ਬਹੁਤ ਸੋਹਣੀ ਚੱਲ ਰਹੀ ਹੈ, ਜਿੱਥੇ ਵਕਾਲਤ ਚੱਲ ਰਹੀ ਹੈ ਉੱਥੇ ਮੇਰਾ ਸੋਸ਼ਲ ਵੀ ਜਿਹੜਾ ਸਰੋਕਾਰ ਵਧਾਇਆ ਹੋਇਆ ਹੈਗਾ ਜੀ।
ਓਕੇ, ਅੱਛਾ, ਆਪਾਂ ਗੱਲ ਕਰਦੇ ਹਾਂ, ਪਹਿਲਾਂ ਚੱਲਦੇ ਹਾਂ ਆਪਾਂ ਸਰਕਾਰ ਦੇ ਮੁੱਦਿਆਂ ਤੇ, ਸਰਕਾਰੀ ਕੰਮਾਂ ਕਾਰਾਂ ਤੇ, ਜਿਹੜੇ ਸਰਕਾਰ ਦੇ ਫੈਸਲੇ ਨੇਗੇ, ਵੀ ਆਈ ਪੀ ਕਲਚਰ ਦੀ ਵੀ ਗੱਲ ਕਰਾਂਗੇ ਆਪਾਂ, ਹਲਕੇ ਨਾਲ ਸੰਬੰਧਿਤ ਜਿਹੜੀਆਂ ਵਿਕਾਸ ਕਾਰਜਾਂ ਦੇ ਉਹਨਾਂ ਤੇ ਵੀ ਗੱਲਬਾਤ ਕਰਾਂਗੇ। ਗੱਲ ਕਰਦੇ ਹਾਂ, ਪਹਿਲੀ ਗੱਲ ਆਪਾਂ ਕਰਦੇ ਹਾਂ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੀ। ਮਹਿਲ ਕਲਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਨੇ ਆਮ ਆਦਮੀ ਪਾਰਟੀ ਦੇ ਜੋ ਹੋ ਰਹੇ ਨੇਗੇ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਚਾਹੁੰਦੇ ਹਾਂ ਕਿ ਵੀ ਬਹੁਤ ਵਧੀਆ ਜਿਹੜਾ ਵਿਕਾਸ ਕਾਰਜ ਹੋਣੇ ਚਾਹੀਦੇ ਨੇ ਜੀ, ਪਿੰਡਾਂ ਦੇ ਵਿੱਚ ਡਿਵੈਲਪਮੈਂਟ ਹੋਣੀ ਚਾਹੀਦੀ ਹੈ।
ਹੂੰ ਜੀ।
ਜੋ ਬਦਲਾਅ ਵਾਲੀ ਪਾਰਟੀ ਬਦਲਾਅ ਦਾ ਨਵਾਂ ਰੋਲ ਮਾਡਲ ਲੈ ਕੇ ਆਈ ਸੀ, ਨਵਾਂ ਬਦਲਾਅ ਲੈ ਕੇ ਆਈ ਸੀ, ਅੱਜ ਪੁਰਾਣੀਆਂ ਤਰਜ਼ਾਂ ਦੇ ਉੱਤੇ, ਪੁਰਾਣੀਆਂ ਸਰਕਾਰਾਂ ਦੇ ਤਰਜ਼ ਦੇ ਉੱਤੇ ਡਿਵੈਲਪਮੈਂਟ ਹੋ ਰਹੀ ਹੈ, ਜਿਹੜੀ ਡਿਵੈਲਪਮੈਂਟ ਨੂੰ ਅਸੀਂ ਸਵੀਕਾਰ ਨਹੀਂ ਕਰਦੇ।
ਹੂੰ ਹੂੰ
ਅੱਜ ਦੇਖੋ ਪੰਚਾਇਤੀ ਚੋਣਾਂ ਨੇ, ਉਹਨਾਂ ਨੂੰ ਵੀ ਇੱਕ ਸਾਲ ਦੇ ਲਈ, ਲੌਂਗ ਟਰਮ ਦੇ ਲਈ ਜਿਹੜਾ ਕਿ ਇਹਨੂੰ ਮਤਲਬ ਕਿ ਪੈਂਡਿੰਗ ਰੱਖਿਆ ਗਿਆ।
ਹੂੰ
ਪੈਂਡਿੰਗ ਰੱਖਣ ਦਾ ਕਾਰਨ ਕੀ ਆ ਕਿ ਪੂਰੇ ਪੰਜਾਬ ਦੇ ਵਿੱਚ ਆਪਣਾ ਬੇਸ ਸਟਰਕਚਰ ਆ ਜਿਹੜਾ, ਉਸ ਨੂੰ ਬਣਾਉਣ ਦੇ ਲਈ ਆਮ ਆਦਮੀ ਪਾਰਟੀ ਪੱਬਾਂ ਭਾਰ ਹੋਈ ਪਈ ਆ।
ਔਰ ਦੂਸਰੇ ਨੰਬਰ ਤੇ ਇਹਨਾਂ ਜਿਹੜੇ ਮਤਲਬ ਕਿ ਪਿੰਡਾਂ ਦੇ ਵਿੱਚ ਵਰਕਰ ਨੇ, ਜਿਨ੍ਹਾਂ ਨੂੰ ਪੋਲੀਟਿਕ ਪੋਲੀਟੀਸ਼ਨ ਬਾਰੇ ਲਾ ਲਓ, ਮੈਂ ਕੋਈ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਬਾਰੇ ਹਜੇ ਨਹੀਂ ਨੌਲੇਜ ਹੈਗੀ, ਅਵੇਅਰ ਨਹੀਂ ਹੈਗੇ, ਉਹ ਬਹੁਤ ਜਲਦੀ ਰੈੱਡ ਪਲੇਟਾਂ ਆਪਣੀਆਂ ਗੱਡੀਆਂ ਦੇ ਉੱਤੇ ਲਾਉਣ ਲਈ ਬਹੁਤ ਜਲਦੀ ਕਾਹਲੇ।
ਆਪਾਂ ਆਪਾਂ ਤੁਸੀਂ ਕਹਿ ਰਹੇ ਹੋ ਵੀ ਵੀਆਈਪੀ ਕਲਚਰ ਨੂੰ ਖਤਮ ਕਰਨ ਵਾਲੀ ਪਾਰਟੀ ਵੀਆਈਪੀ ਕਲਚਰ ਨੂੰ ਫੈਲਾਉਣ ਦੇ ਵਿੱਚ ਸਭ ਤੋਂ ਮੋਹਰੀ ਨਜ਼ਰ ਆਉਂਦੀ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਤੁਸੀਂ ਦੇਖੋ ਅੱਜ ਲਾਮ ਲਸ਼ਕਰ ਜਿਹੜਾ ਸ਼੍ਰੀ ਭਗਵੰਤ ਮਾਨ ਜੀ ਸਾਡੇ ਸਾਹਿਬ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਮਗਰ ਕਿੰਨੇ ਹਜ਼ਾਰਾਂ ਗਨਮੈਨ, ਉਹਨਾਂ ਦੀ ਫੈਮਿਲੀ ਦੇ ਮਗਰ ਹਜ਼ਾਰਾਂ ਗਨਮੈਨ, ਉਹਨਾਂ ਦੇ ਜਿਹੜੇ ਮਤਲਬ ਕਿ ਹੋਰ ਵੀ ਬਹੁਤ ਸਾਰੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਮਗਰ ਗਨਮੈਨ ਨੇ ਜਿਹੜੇ ਤੁਰੇ ਹੋਏ ਨੇ।
ਹੂੰ
ਜਿਹੜਾ ਕਹਿੰਦਾ ਹੁੰਦਾ ਸੀ ਆਪਣੇ ਮੂੰਹ ਦੇ ਰਾਹੀਂ ਹੂਟਰ ਮਾਰ ਕੇ ਸ੍ਰੀ ਭਗਵੰਤ ਮਾਨ ਜੀ ਮਜ਼ਾਕ ਪੱਤਰ ਬਣਾਉਂਦੇ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਮਜ਼ਾਕ ਪਾਤਰ ਬਣਾਉਂਦੇ ਸੀ ਕਾਂਗਰਸ ਪਾਰਟੀ ਨੂੰ, ਅੱਜ ਉਹੀ ਹੂਟਰ ਵਾਲੀਆਂ ਗੱਡੀਆਂ ਜਦੋਂ ਜਾਂਦੀਆਂ, ਜਿੱਧਰ ਵੀ ਜਾਂਦੀਆਂ ਨੇ, ਫਾਇਰ ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਮਗਰ ਲੱਗੀਆਂ ਹੋਈਆਂ, ਐਂਬੂਲੈਂਸ ਮਗਰ ਲੱਗੀਆਂ ਹੋਈਆਂ ਨੇ।
ਹੂੰ
ਸਰੇਆਮ ਅੱਜ ਜਿਹੜੇ ਆਪਣੇ ਇਹਨਾਂ ਨੇ ਵਾਅਦੇ ਕੀਤੇ ਸੀ, ਪ੍ਰੋਮਿਸਸ ਕੀਤੀਆਂ ਸੀ ਵੀ ਅਸੀਂ ਰੈੱਡ ਬੱਤੀ ਲਾਵਾਂਗੇ, ਸਰੇਆਮ ਚੱਲ ਰਹੇ।
ਅੱਛਾ, ਇੱਕ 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 ਮੈਂ ਤੁਹਾਡੀ ਗੱਲ ਨੂੰ ਵਿਚਾਲੇ ਰੋਕਦਾ, ਜਿਹੜੀ ਆਪਾਂ ਗੱਲ ਆਊਗੀ ਵੀ ਤੁਸੀਂ ਗੱਲ ਕਹੀ ਹੈ ਵੀ ਉਹਨਾਂ ਦੇ ਨਾਲ ਐਂਬੂਲੈਂਸਾਂ ਚੱਲਦੀਆਂ ਨੇ ਆ ਚੱਲਦੀਆਂ, ਦੇਖੋ ਉਹ ਕਿਤੇ ਨਾ ਕਿਤੇ ਜਾ ਕੇ ਪ੍ਰੋਟੋਕੋਲਾਂ ਦੇ ਮੁਤਾਬਕ ਜਿਹੜਾ ਹੈਗਾ ਉਹਨਾਂ ਦੇ ਨਾਲ ਇਹ ਲਾਮ ਲਕਸ਼ਰ ਬਣਦਾ ਵੀ ਹੈ। ਆਪਾਂ ਕਿਤੇ ਨਾ ਕਿਤੇ ਜਾ ਕੇ ਇਹ ਵੀ ਦੇਖ ਸਕਦੇ ਹਾਂ ਵੀ ਜਿਸ ਤਰ੍ਹਾਂ ਵੀਆਈਪੀ ਕਲਚਰ ਨੂੰ ਇਹਨਾਂ ਨੇ ਰੋਕਣ ਵਾਸਤੇ ਥੋੜ੍ਹਾ ਜਿਹਾ ਉਹ ਕਰਿਆ ਸੀ ਵੀ ਉਹ ਉਹ ਉਹਦੇ ਮੁਤਾਬਕ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਵੀ ਉਹ ਲਕਸ਼ਰ ਆ ਜਿਹੜਾ ਘਟਣ ਦੀ ਬਜਾਏ ਵੱਧ ਗਿਆ?
ਹਾਂ ਬਿਲਕੁਲ ਜੀ, ਜਿਹੜੇ ਜਿੰਨਾ ਵੀ ਇਹਨਾਂ ਨੇ ਲਾਮ ਲਸ਼ਕਰ ਇਹਨਾਂ ਦਾ ਵਧਿਆ ਹੈਗਾ, ਉਹ ਜ਼ਿਆਦਾ ਵਧਿਆ ਹੈਗਾ।
ਹੂੰ
ਅੱਜ ਪੂਰਨ ਤੌਰ ਤੇ ਦੇਖਿਆ ਜਾਵੇ ਨਫਰੀ ਤਾਂ ਸਾਡੇ ਪੰਜਾਬ ਦੇ ਵਿੱਚ ਆਲਰੇਡੀ ਪਹਿਲਾਂ ਹੀ ਘੱਟ ਆ। ਤੁਸੀਂ ਜਾਓਗੇ ਸੰਗਰੂਰ ਰੋਡ ਤੇ ਜਾਓਗੇ ਤਾਂ ਉੱਥੇ ਬਹੁਤ ਸਾਰੀ ਨਫਰੀ ਇਹਦੀ ਸਿਕਿਉਰਿਟੀ ਕਰਦੀ ਨਜ਼ਰ ਆ ਰਹੀ ਹੈ, ਬਹੁਤ ਸਾਰੀ ਨਫਰੀ ਇਹਦੀ ਮਦਰ ਦੀ ਸਿਕਿਉਰਿਟੀ ਕਰਦੀ ਨਜ਼ਰ ਆ ਰਹੀ ਹੈ।
ਹੂੰ
ਅੱਜ ਪੂਰੇ ਥਾਣੇ ਨੇ ਜਿਹੜੇ ਸਾਡੇ ਪੂਰੇ ਪੰਜਾਬ ਦੇ ਵਿੱਚ, ਡੀਜੀਪੀ ਵੀ ਇਸ ਤੋਂ ਤੰਗ ਨੇ, ਪੰਜਾਬ ਪੁਲਿਸ ਤੋਂ ਤੰਗ ਆ।
ਹੂੰ
ਨਫਰੀ ਘੱਟ ਹੋਣ ਦੇ ਕਰਕੇ ਜਿਹੜੇ ਏਐਸਆਈ ਨੇ, ਐਸਐਚਓ ਨੇ, ਉਹਨਾਂ ਤੇ ਬਹੁਤ ਵੱਡਾ ਬਰਡਨ ਬਣਿਆ ਹੋਇਆ। ਜੇ ਭਗਵੰਤ ਮਾਨ ਕਹਿ ਰਿਹਾ ਮੈਨੂੰ ਖਤਰਾ ਨਹੀਂ, ਤਾਂ ਸੋਲਾਂ ਲੱਖ ਦਾ ਸੀਸਾ ਲਗਾ ਕੇ ਭਗਵੰਤ ਮਾਨ ਇੱਕ ਸਿੱਧ ਕਰ ਦਿੱਤਾ ਕਿ ਪੰਜਾਬ state the law and order ਆ ਜਿਹੜਾ ਖਤਰੇ ਦੇ ਵਿੱਚ, ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ ਹੈਗੀ ਵੀ ਮੈਂ ਖੁਦ ਖਤਰੇ ਦੇ ਵਿੱਚ ਆ ਸੀਐਮ, ਤਾਂ ਆਮ ਵਰਕਰ ਵੀ ਖਤਰੇ ਦੇ ਵਿੱਚ।
ਹੂੰ ਹੂੰ
ਅੱਜ ਭਗਵੰਤ ਮਾਨ ਨੇ ਪਿਛਲੇ ਆਪਣੇ ਸੁਤੰਤਰਤਾ ਦਿਵਸ ਜਿਹੜਾ ਉਹਦੇ ਸਿੱਧ ਕਰਦਾ ਸੁਤੰਤਰਤਾ ਦਿਵਸ ਤੇ ਕਿ ਵੀ ਜਿਹੜਾ ਕਿ ਵੀ ਸਾਡਾ ਪੰਜਾਬ ਆ ਜਿਹੜਾ ਮਹਿਫੂਜ਼ ਨਹੀਂ, ਸ਼ਰੇਆਮ ਘਰਾਂ ਦੇ ਵਿੱਚ ਵੜ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ।
ਹੂੰ
ਜਿਉਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਤੋਂ ਲੈ ਕੇ ਅੰਬੀਆਂ ਦਾ ਕਤਲ ਹੋਇਆ, ਉਸ ਤੋਂ ਬਾਅਦ ਇੱਕ ਬਲਾਕ ਪ੍ਰਧਾਨ ਦੇ ਲੱਤਾਂ ਤੋੜੀਆਂ ਗਈਆਂ ਧਨੌਲੇ ਦੇ ਵਿੱਚ ਬਾਲਾ ਜੀ ਦੀਆਂ, ਇੱਕ ਸਾਡੇ ਬਲਾਕ ਪ੍ਰਧਾਨ ਮੋਗਾ ਸਾਈਡ ਤੋਂ ਉਹਦੇ ਘਰ ਵਿੱਚ ਗੋਲੀਆਂ ਵਰ ਕੇ ਮਾਰ ਦਿੱਤੀਆਂ ਗਈਆਂ। ਨਵੀਂ ਘਟਨਾ ਗਈ, ਘਰ ਦੇ ਵਿੱਚ ਵੜ ਕੇ ਦੋ ਨੌਜਵਾਨ ਅੰਦਰ ਐਂਟਰ ਕਰਦੇ ਨੇ ਤੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਦੱਸੋ ਮੈਨੂੰ ਲਾਅ ਐਂਡ ਆਰਡਰ ਕਿੱਥੇ ਹੈ? Where of the law and order?
ਗੱਲ ਕਰਦੇ ਵੀ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਵਿੱਚ ਕੁਲਵੰਤ ਸਿੰਘ ਪੰਡੋਰੀ ਨੇ ਕਿੰਨੇ ਕੁ ਵਿਕਾਸ ਕਾਰਜ ਕਰਵਾਏ ਨੇ ਤੇ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੁਲਵੰਤ ਸਿੰਘ ਪੰਡੋਰੀ, ਦੇਖੋ ਜੀ, ਇੱਕ ਮੈਂ ਕਹੂੰਗਾ ਕਿ ਇੱਕ ਐਮ ਐਲ ਏ ਆ, ਉਹਨਾਂ ਦਾ ਠੀਕ ਆ ਸ਼ਾਂਤ ਸੁਭਾਅ ਹੋਣਾ, ਲੋਕਾਂ ਦੇ ਵਿੱਚ ਜਿਹੜਾ ਉਹਨਾਂ ਦਾ ਜਿਹੜਾ ਆਪਣਾ ਫੇਸ ਹੈਗਾ ਉਹ ਵੱਖਰਾ ਹੋਣਾ, ਉਹ ਵੱਖਰੀ ਗੱਲ ਆ। ਇੱਕ ਲੀਡਰ ਦੇ ਲਈ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਸਿਸਟਮ ਹੁੰਦਾ ਕਿ ਲੀਡਰ ਨੇ ਪੂਰੇ ਕਨਸਟੀਚੁਐਂਸੀ ਨੂੰ ਦੇਖਣਾ ਹੁੰਦਾ, ਪੂਰੇ ਹਲਕੇ ਨੂੰ ਦੇਖਣਾ ਹੁੰਦਾ ਤੇ ਉਸਨੇ ਹਲਕੇ ਦੇ ਵਿੱਚ ਡਿਵੈਲਪਮੈਂਟ ਦਾ ਇੱਕ ਇੱਕ ਢਾਂਚਾ ਬਣਾਉਣਾ ਹੁੰਦਾ।
ਹੂੰ
ਪਰ ਮੈਂ ਕਹੂੰਗਾ ਕਿ ਪੂਰੇ ਤਿੰਨ ਸਾਲ ਬੀਤ ਚੁੱਕਣ ਤੋਂ ਬਾਅਦ ਅਠਾਰਾਂ ਮਹੀਨੇ ਪੈਂਡਿੰਗ ਰਹਿ ਚੁੱਕੇ ਨੇ ਸਾਈਡ ਤੇ, ਵੀ ਤਿੰਨ ਤਿੰਨ ਸਾਲਾਂ ਦੇ ਵਿੱਚ ਵਿੱਚ ਕੁਲਵੰਤ ਸਿੰਘ ਪੰਡੋਰੀ ਤੋਂ ਕੋਈ ਨਵਾਂ ਵਿਕਾਸ ਕਾਰਜ ਨਹੀਂ ਆਰੰਭਿਆ ਗਿਆ।
ਹੂੰ ਹੂੰ ਹੂੰ
ਪਰ ਜੇ ਆਰੰਭਿਆ ਵੀ ਗਿਆ ਤਾਂ ਮੈਂ ਕਹੂੰਗਾ ਕਿ ਪ੍ਰਬੰਧਕ ਲਾਏ ਹੋਏ ਨੇ ਜਿਹੜੇ ਉਹਨਾਂ ਦੇ ਥਰੂ, ਜਿਹੜਾ ਕਿ ਉਹ ਡਾਇਰੈਕਟਲੀ ਇਨਡਾਇਰੈਕਟਲੀ ਸਾਡੇ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾ ਕੇ, ਸਾਡੇ ਉੱਨੀ ਸੌ ਚੁਰਾਨਵੇਂ ਐਕਟ ਦੀਆਂ ਧੱਜੀਆਂ ਉਡਾ ਕੇ, ਆਪਣੀ ਸਰਪੰਚੀ ਨੂੰ ਮੁੱਖ ਰੱਖ ਕੇ ਪੂਰੇ ਪੰਜਾਬ ਲੈਵਲ ਤੇ ਕਹੂੰਗਾ ਮੈਂ, ਇਕੱਲੇ ਹਲਕਾ ਮਹਿਲ ਕਲਾਂ ਦੀ ਗੱਲ ਨਾ ਕਰਾਂ, ਇਹਨਾਂ ਨੇ ਵਿਕਾਸ ਕਾਰਜ ਜਿਹੜੇ ਆਰੰਭੇ ਹੋਏ ਨੇ ਕਿ ਮੈਂ ਕਹੂੰਗਾ ਵਿਕਾਸ ਵਿਕਾਸ ਹੋਣਾ ਵੀ ਚਾਹੀਦਾ, ਕਿਉਂਕਿ ਸਰਕਾਰ ਦਾ ਇੰਨਾ ਸਮਾਂ ਦੇਖੋ ਕਿਵੇਂ ਲੰਘ ਚੁੱਕਿਆ, ਹੁਣ ਜਾ ਕੇ ਸਾਡੇ ਪਿੰਡਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਕਾਰਜ ਹੋਣ ਲੱਗੇ ਨੇ।
ਹੂੰ ਹੂੰ ਹੂੰ
ਤਾਂ ਮੈਂ ਕਹੂੰਗਾ ਕਿ ਬਹੁਤ ਸਾਰਾ ਜਿਹੜਾ ਘੱਟ ਵਰਕ ਆ, ਜਿਹੜਾ ਹੋਮ ਵਰਕ ਕਹਿ ਦਈਏ, ਕੁਲਵੰਤ ਸਿੰਘ ਪੰਡੋਰੀ ਨੇ ਆਪਣੇ ਰਾਜ ਦੇ ਵਿੱਚ ਇਕੱਲੇ ਨੇ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਐਮ ਐਲ ਏਜ਼ ਨੇ ਉਹਨਾਂ ਨੇ ਕੀਤਾ ਹੋਇਆ।
ਹੂੰ
ਤੇ ਬਹੁਤ ਸਾਰੇ ਐਮ ਐਲ ਏਜ਼ ਨੇ ਜਿਹੜੇ ਭਗਵੰਤ ਮਾਨ ਤੋਂ ਔਰ ਭਗਵੰਤ ਮਾਨ ਦੀ ਪੂਰੀ ਜਿਹੜੀ ਲੌਬੀ ਆ ਉਹ ਤੋਂ ਨਾਰਾਜ਼ ਨੇ।
ਹੂੰ
ਇਹਨਾਂ ਦੇ ਐਮ ਐਲ ਏ ਜੇ ਇਹ ਅੱਜ ਨੀਂਹ ਪੱਥਰ ਰੱਖ ਰਹੇ ਨੇ ਪੰਡੋਰੀ ਸਾਹਿਬ, ਤੇ ਇਹਨਾਂ ਦੇ ਐਮ ਐਲ ਏ ਕੁਝ ਜਿਹੜੇ ਭਗਵੰਤ ਮਾਨ ਸੀ ਐਮ ਥਰੂ ਜਿਹੜੇ ਨੀਂਹ ਪੱਥਰ ਰੱਖੇ ਹੋਏ ਨੇ ਉਹਨਾਂ ਨੂੰ ਢਾਇਆ ਜਾ ਰਿਹਾ।
ਹੂੰ ਹੂੰ ਹੂੰ
ਤੁਸੀਂ ਆਪ ਦੇਖ ਸਕਦੇ ਹੋ ਕਿ ਇਹਨਾਂ ਦੇ ਵਿਕਾਸ ਕਿੰਨਾ ਕਾ ਕਿੰਨਾ ਕੁ ਇਹਨਾਂ ਦਾ ਸਰੋਕਾਰ ਆ।
ਅੱਛਾ ਅੱਛਾ ਐਡਵੋਕੇਟ ਸਾਹਿਬ, ਤੁਸੀਂ ਵੀ ਕਾਂਗਰਸ ਦੇ ਇੱਕ ਸਿਰਕੱਢ ਲੀਡਰ ਹੋਗੇ ਤੇ ਕਿਤੇ ਨਾ ਕਿਤੇ ਮੈਨੂੰ ਐ ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਹੈਗਾ ਵੀ ਤੁਸੀਂ ਜ਼ਿਆਦਾ ਕਦੇ ਲੀਡਰੀ ਚਮਕਾਉਣ ਦੇ ਮਾਰੇ ਤਾਂ ਨਹੀਂ ਪਾਰਟੀ ਦੇ ਉੱਤੇ, ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਈ ਜਾ ਰਹੇ?
ਨਹੀਂ ਜੀ, ਦੇਖੋ ਇਹ ਤਾਂ ਹੂੰ
ਦੇਖੋ, ਮੈਂ ਤੁਸੀਂ ਕਹਿੰਦੇ ਹੋ ਕਿ ਇੱਥੇ ਵਿਕਾਸ ਨਹੀਂ ਹੋਇਆ ਹਲਕੇ ਦੇ ਵਿੱਚ, ਵਿਕਾਸ ਕਾਰਜ ਹੋਏ ਨੇ, ਐਮ ਐਲ ਏ ਦੀ ਕਰ ਚੱਲ ਰਿਹਾ ਹੈਗਾ, ਪਿੰਡਾਂ ਦੇ ਵਿੱਚ ਵਿਕਾਸ ਕਾਰਜ ਚੱਲ ਰਿਹਾ ਹੈਗਾ, ਨਾਲੀਆਂ ਗਲੀਆਂ ਦਾ ਕੰਮ ਚੱਲ ਰਿਹਾ ਹੈਗਾ, ਹੋਰ ਕੰਮ ਚੱਲੀ ਜਾ ਰਹੇ ਨੇਗੇ।
ਹੂੰ
ਤੇ ਆਪਾਂ ਗੱਲ ਕਰੀਏ ਵੀ ਨਿਰਾਪੁਰਾ ਕਿਸੇ ਨੂੰ ਕੋਸਣਾ ਨਹੀਂ। ਦੇਖੋ, ਕਾਂਗਰਸ ਨੇ ਵੀ ਜਿਹੜੇ ਕੀਤੇ ਨੇਗੇ ਕੰਮ ਕੀਤੇ ਨੇ, ਉਹ ਗਾਂਹ ਵਾਲੀ ਸਰਕਾਰ ਕਰਦੀ ਸੀ ਹੈ, ਉਹ ਗਾਂਹ ਵਾਲੀ ਸਰਕਾਰ ਛੱਡ ਜਾਂਦੀ, ਅਗਲੀ ਸਰਕਾਰ ਕਰ ਦਿੰਦੀ ਹੈ।
ਦੇਖੋ ਜੀ, ਕਾਂਗਰਸ ਕਾਂਗਰਸ ਪਾਰਟੀ ਨੇ ਤਾਂ ਪੂਰੇ ਦੇਸ਼ ਦਾ ਢਾਂਚਾ ਖੜਾ ਕਰਿਆ।
ਹੂੰ ਹੂੰ
ਕਾਂਗਰਸ ਪਾਰਟੀ ਨੇ ਜਹਾਜ਼ਾਂ ਦੇ ਅੱਡਿਆਂ ਤੋਂ ਲੈ ਕੇ ਰੇਲਵੇ ਟਰੈਕਾਂ ਤੋਂ ਲੈ ਕੇ ਪੂਰੇ ਦੇਸ਼ ਨੂੰ ਵੈਲਡ ਕੀਤਾ ਗਾ।
ਹੂੰ
ਕਾਂਗਰਸ ਪਾਰਟੀ ਇੱਕ ਨੈਸ਼ਨਲ ਪਾਰਟੀ ਆ ਜਿਹਨੇ ਇੱਕ ਪੂਰੇ ਦੇਸ਼ ਦਾ ਸਟਰਕਚਰ ਆਜ਼ਾਦੀ ਤੋਂ ਲੈ ਕੇ ਦੇਸ਼ ਨੂੰ ਬਣਾਇਆ ਗਾ।
ਹੂੰ ਹੂੰ
ਜਿਹੜੀ ਗਲੀਆਂ ਨਾਲਿਆਂ ਦੀ ਰਾਜਨੀਤੀ ਹੈ, ਕਹਿੰਦੇ ਸੀ ਅਸੀਂ ਬਦਲ ਦੇਵਾਂਗੇ।
ਹੂੰ
ਮੈਂ ਉਸ ਮੁੱਦੇ ਤੇ ਆ ਰਿਹਾ ਧਾਲੀਵਾਲ ਸਾਹਿਬ, ਇਹ ਕਹਿ ਰਹੇ ਸੀ ਅਸੀਂ ਬਦਲ ਦੇਵਾਂਗੇ।
ਹੂੰ ਉਹੀ ਉਹੀ ਗੱਲ ਕਹਿਣਾ। ਹੂੰ
ਮੈਨੂੰ ਦੱਸੋ ਵੀ ਗਲੀਆਂ ਨਾਲਿਆਂ ਦੀ ਰਾਜਨੀਤੀ ਦਾ ਮਾਡਲ ਕਿੱਥੇ ਬਦਲਿਆ ਇਹਨਾਂ ਨੇ, ਕਿੱਥੋਂ ਬਦਲਾਅ ਲੈ ਕੇ ਆਂਦਾ?
ਹੂੰ
ਅੱਜ ਉਵੇਂ ਜਿਵੇਂ ਇਹ ਸਿਸਟਮ ਚਲਾ ਰਹੇ ਨੇ। ਅੱਜ ਕੀ ਕਿੱਥੋਂ ਸੀਵਰੇਜ ਪਾਇਆ ਇਹਨਾਂ ਨੇ, ਦੱਸੋ ਮੈਨੂੰ ਕਿੱਥੋਂ ਇਹ ਡਿਵੈਲਪਮੈਂਟ ਬਦਲਾਅ ਦੀ ਗੱਲ ਕਰਦੇ ਸੀ?
ਹੂੰ ਹੂੰ
ਕੀ ਇਹਨਾਂ ਨੇ ਕੋਈ ਰੋਲ ਮਾਡਲ ਕਿਸੇ ਪਿੰਡ ਦਾ ਬਣਾ ਕੇ ਵੀ ਜਿਹੜੀ ਆਪਣੀ ਲੌਬੀ ਆ ਵਿਧਾਨ ਸਭਾ ਉੱਥੇ ਕੋਈ ਪੇਸ਼ ਕੀਤਾ ਇਹਨਾਂ ਨੇ ਵੀ ਆਹ ਪ੍ਰੋਜੈਕਟ ਆ ਜੀ, ਇੱਕ ਪਿੰਡ ਦੇ ਉੱਤੇ ਇੰਨੇ ਕਰੋੜ ਰੁਪਇਆ ਖਰਚ ਆਊਗਾ, ਇਹਦੇ ਵਿੱਚ ਸੀਵੇਜ ਵੀ ਪਊਗਾ, ਇਹਦੇ ਵਿੱਚ ਤਾਰਾਂ ਜੋ ਵੀ ਚੀਜ਼ਾਂ ਪੈਣੀਆਂ ਨੇ ਉਹਦੇ ਵਾਸਤੇ ਅਲੱਗ ਸਟਰਕਚਰ ਬਣਿਆਗਾ, ਵਾਟਰ ਬਾਕਸ ਵਾਸਤੇ ਅਲੱਗ ਸਟਰਕਚਰ ਬਣਿਆਗਾ।
ਹੂੰ ਹੂੰ
ਕਿਹੜਾ ਰੋਲ ਮਾਡਲ ਬਣਾ ਕੇ ਇਹਨਾਂ ਨੇ ਵਿਧਾਨ ਸਭਾ 'ਚ ਤਿੰਨ ਸਾਲਾਂ 'ਚ ਪੇਸ਼ ਕਰਿਆ? ਅੱਜ ਭਗਵੰਤ ਮਾਨ ਉਹੀ ਗੱਪ ਮਾਰ ਰਿਹਾ, ਉਹੀ ਭਗਵੰਤ ਮਾਨ ਆ ਜਿਹੜਾ ਹੂਟਰ ਮਾਰਦਾ ਹੁੰਦਾ ਸੀ।
ਗੱਪ ਤਾਂ ਸਾਰੇ ਲੀਡਰ ਹੀ ਮਾਰਦੇ ਨੇ ਮੇਰੇ ਹਿਸਾਬ ਨਾਲ।
ਨਹੀਂ ਦੇਖੋ,
ਜਿਹੜੇ ਜਿਹੜੇ ਪਿਛਲੀਆਂ ਕਾਂਗਰਸ ਸਰਕਾਰ ਨੇ ਵੀ ਬਥੇਰੇ ਗੱਪ ਮਾਰੇ ਤੇ ਕੈਪਟਨ ਨੇ ਵੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਬਥੇਰਾ ਕੁਛ ਕਿਹਾ ਸੀਗਾ ਵੀ ਮੈਂ ਪੰਜ ਮਿੰਟਾਂ 'ਚ ਪੰਜ ਦਿਨਾਂ 'ਚ।
ਮੈਂ ਤੁਹਾਡੀ ਗੱਲ ਨਾਲ ਪੂਰਨ ਤੌਰ ਤੇ ਸਹਿਮਤ ਹਾਂ ਜੀ।
ਇਹਨਾਂ ਨੇ ਵੀ ਇੱਕ ਸਾਰਿਆਂ ਨੇ ਕਹਿ ਦਿੰਦੇ ਨੇ, ਪਰ ਮਗਰੋਂ ਕੀ ਹੋ ਜਾਂਦਾ ਹੈ?
ਜਿਹੜੀ ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਆ ਜਿਹੜੀ ਕਾਂਗਰਸ ਪਾਰਟੀ ਤੋਂ ਮਾੜੇ ਬੰਦਿਆਂ ਨੂੰ, ਰਜਵਾੜੇ ਬੰਦਿਆਂ ਨੂੰ, ਕੈਪਟਨ ਅਮਰਿੰਦਰ ਵਰਗਿਆਂ ਨੂੰ ਰਾਜ ਦਿੱਤਾ ਗਿਆ।
ਹੂੰ ਹੂੰ
ਠੀਕ ਆ, ਅਸੀਂ ਮੰਨਦੇ ਹਾਂ ਕਿ ਕੈਪਟਨ ਅਮਰਿੰਦਰ ਦੇ ਰਾਜ ਦੇ ਵਿੱਚ ਕੋਈ ਡਿਵੈਲਪਮੈਂਟ ਜਿਹੜੀ ਹੋਈ ਆ ਬਹੁਤ ਘੱਟ ਹੋਈ ਆ, ਪਰ ਕੀ ਸੀ, ਰਜਵਾੜਾ ਸ਼ਾਹੀ ਸੀ, ਉਹ ਤਾਂ ਐਮਐਲਏ ਨੂੰ ਲਵੇ ਲੱਗਣ ਦਿੰਦਾ ਸੀਗਾ, ਜਿੱਤੇ ਹੋਏ ਐਮਐਲਏ ਨੂੰ ਲਵੇ ਲੱਗਣ ਦਿੰਦਾ ਸੀ।
ਹੂੰ ਹੂੰ
ਅੱਜ ਅਸੀਂ ਇਹ ਪੂਰਨ ਤੌਰ ਤੇ ਮਹਿਸੂਸ ਕਰਦੇ ਹਾਂ ਕਿ ਅੱਜ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਜਿਹੜੇ ਆਮ ਘਰ ਦਾ ਨੌਜਵਾਨ ਆ, ਉਹ ਜਿਹੜਾ ਅੱਗੇ ਲੱਗਿਆ ਹੋਇਆਗਾ, ਅੱਗੇ ਉਹ ਲੀਡ ਕਰ ਰਿਹਾ, ਬਲਾਕ ਪ੍ਰਧਾਨਾਂ ਨੂੰ ਮਿਲ ਰਿਹਾ, ਪਿੰਡਾਂ ਦੇ ਵਿੱਚ ਜਾ ਰਿਹਾ, ਮਨਰੇਗਾ ਵਾਲਿਆਂ ਨੂੰ ਮਿਲ ਰਿਹਾ, ਹੋਰ ਜਾ ਰਿਹਾ।
ਹੂੰ ਹੂੰ
ਅੱਜ ਅਸੀਂ ਮੰਨਦੇ ਹਾਂ ਵੀ ਹਾਂ, ਪੂਰਨ ਤੌਰ ਤੇ ਕਾਂਗਰਸ ਪਾਰਟੀ ਨੇ ਪਹਿਚਾਣ ਕੀਤੀ ਆ ਪੰਜਾਬ ਦੇ ਵਿੱਚ ਡੈਮੋਕ੍ਰੇਸੀ ਦੀ, ਕਿ ਆਮ ਲੋਕਾਂ ਤੱਕ ਪਹੁੰਚ ਕੌਣ ਕਰ ਸਕਦਾ, ਆਮ ਲੋਕਾਂ ਦੀ ਨਬਜ਼ ਕੌਣ ਮਹਿਸੂਸ ਕਰ ਸਕਦਾ।
ਹੂੰ ਹੂੰ
ਅੱਜ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਬਦਲਾਅ ਵਾਲੀ ਸਰਕਾਰ ਆਪਣੇ ਉੱਤੇ ਆਈ ਆ, ਆਵੇ ਅੱਜ ਆਪਣੇ ਰੋਲ ਮਾਡਲ ਤੇ ਕਿਹੜਾ ਰੋਲ ਮਾਡਲ ਦੇ ਰਹੇ ਨੇ?
ਹੂੰ
ਸੈਂਟਰ ਦਾ ਫੰਡ ਬਦਲ ਵਰਤ ਕੇ ਅੱਜ ਆਮ ਆਦਮੀ ਪਾਰਟੀ ਸੈਂਟਰ ਦਾ ਫੰਡ ਵਰਤ ਕੇ ਸੀਐਸਸੀ ਦਾ, ਕਮਿਊਨਿਟੀ ਹੈਲਥ ਸੈਂਟਰਾਂ ਦਾ ਇਹ ਮੁਹੱਲਾ ਕਲੀਨਿਕ ਖੋਲ ਰਹੇ ਨੇ।
ਹੂੰ ਹੂੰ
ਕਿੱਥੇ ਡਾਕਟਰ ਨੇ ਮੈਨੂੰ ਦੱਸੋ, ਕਿਤੇ ਹੈ ਡਾਕਟਰ? ਸਾਡੇ ਹਸਪੀਟਲ ਦਾ ਜਿਹੜੇ ਸੱਤ ਸੱਤ ਸਾਢੇ ਸੱਤ ਸੱਤ ਕਰੋੜ ਦੀਆਂ ਬਿਲਡਿੰਗਾਂ ਨੇ, ਅੱਜ ਉਹ ਖਾਲੀ ਪਈਆਂ ਨੇ, ਅੱਜ ਡਾਕਟਰ ਉੱਥੇ ਨਹੀਂ ਹੈਗੇ, ਮੁਹੱਲਾ ਕਲੀਨਿਕ ਖੋਲੀ ਜਾ ਰਹੇ ਨੇ।
ਹੂੰ ਹੂੰ
ਦੱਸੋ ਮੈਨੂੰ ਕਿੱਥੋਂ ਦਾ ਸਿਨਾਰੀਓ? ਟੀਚਰ, ਸਕੂਲਾਂ ਦੇ ਵਿੱਚ ਟੀਚਿੰਗ ਦੀ ਬਹੁਤ ਘਾਟ ਆ, ਸਕੂਲਾਂ ਦੇ ਵਿੱਚ ਵਰਦੀਆਂ ਬਹੁਤ ਲੇਟ ਮਿਲੀਆਂ ਨੇ, ਕਿਤਾਬਾਂ ਬਹੁਤ ਲੇਟ ਮਿਲੀਆਂ ਨੇ। ਮੈਨੂੰ ਦੱਸੋ ਕਿੱਥੋਂ ਬਦਲਾਅ ਆਇਆ ਹੈਗਾ, ਕਿਹੜਾ ਬਦਲਾਅ ਲੈ ਕੇ ਆਈ ਆਮ ਆਦਮੀ ਪਾਰਟੀ?
ਅੱਛਾ, ਜੇ ਹੁਣ ਜੇ ਮ- ਮੰਨ ਲੈਂਦੇ ਹਾਂ ਵੀ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਆ ਜਾਂਦੀ ਆ, ਫਿਰ ਤੁਹਾਡਾ ਵੀ ਕੰਮ ਤਾਂ ਇਹੀ ਹੋ ਜਾਣਾ ਉਹ ਤੋਂ ਬਾਅਦ, ਜਿਵੇਂ ਪਹਿਲਾਂ ਵੀ ਰਹਿ ਕੇ ਗਈ ਹੈਗੀ, ਫਿਰ ਉਹ ਤੁਹਾਡੇ ਤੇ ਇਲਜ਼ਾਮ ਲਾਈ ਜਾਣਗੇ, ਫਿਰ ਇਹ ਸੁਧਰੂਗਾ ਕਿਵੇਂ, ਇਹਦਾ ਹੱਲ ਕੀ ਹੋਊ?
ਦੇਖੋ ਦੇਖੋ ਜੀ, ਜਿਹੜਾ ਮੇਨ ਫੰਡਾ ਹੈਗਾ ਸਮਝਣ ਦਾ ਤੇ ਸੁਲਝਾਉਣ ਦਾ, ਜਿੰਨਾ ਚਿਰ ਅਸੀਂ ਪੱਕੇ ਸਟਰਕਚਰ ਤੇ ਨਹੀਂ ਆਉਂਦੇ, ਪੱਕਾ ਰੋਲ ਮਾਡਲ ਬ੍ਰਿਟਿਸ਼ ਲੋਕਾਂ ਦੀ ਤਰ੍ਹਾਂ, ਬ੍ਰਿਟਾ ਬਰਤਾਨੀਆ ਦੇ ਲੋਕਾਂ ਦੀ ਤਰ੍ਹਾਂ ਉਹੋ ਜਿਹਾ ਰੋਲ ਮਾਡਲ ਨਹੀਂ ਤਿਆਰ ਕਰਦੇ, ਇੱਥੇ ਇਹੀ ਰੌਲਾ ਰਹਿਣਾਗਾ।
ਹੂੰ ਹੂੰ ਹੂੰ
ਅਸੀਂ ਚਾਹੁੰਦੇ ਹਾਂ ਕਿ ਅੱਜ ਸੈਂਟਰ ਦੇ ਵਿੱਚ ਬਹੁਤ ਵੱਡੀ ਤਬਦੀਲੀ ਆਈ ਆ, ਵੱਖ-ਵੱਖ ਪਾਰਟੀਆਂ ਨੇ ਰਲ ਕੇ ਵਿਰੋਧੀ ਧਿਰ ਆਪੋਜੀਸ਼ਨ ਨੂੰ ਬੜਾ ਸਟਰੋਂਗ ਕੀਤਾ ਹੈਗਾ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਨਰਿੰਦਰ ਮੋਦੀ ਆ ਜਿਹੜਾ, ਭਾਰਤੀ ਜਨਤਾ ਪਾਰਟੀ ਆ, ਉਹਨੇ ਸਾਈਡ ਤੇ ਹੋ ਜਾਣਾ ਤੇ ਕੇਂਦਰ ਦੇ ਵਿੱਚ ਫਰੈਟਰਨਿਟੀ ਆਪਾਂ ਕਹਿ ਦਿੰਦੇ ਆ, ਜਿਹੜਾ ਫੈਡਰਲ ਸੌਰੀ ਫੈਡਰਲ ਢਾਂਚਾ ਜਿਹੜਾ ਫੈਡਰਲ ਸਟਰਕਚਰ ਨੂੰ ਪ੍ਰਮਾਣਤਾ ਦਿੱਤੀ ਜਾਣੀ ਆ ਤੇ ਸਟੇਟਾਂ ਦੀ ਸਰਕਾਰ ਆਉਣੀ ਆ।
ਹੂੰ
ਜਿਵੇਂ ਅੱਜ ਆਪੋਜੀਸ਼ਨ ਦੇ ਵਿੱਚ ਰਾਹੁਲ ਗਾਂਧੀ ਫੈਡਰਲ ਸਟਰਕਚਰ ਦੇ ਨਾਲ ਬੈਠੇ ਨੇ, ਵੱਖ-ਵੱਖ ਪਾਰਟੀਆਂ ਨੇ ਵਿਰੋਧੀ ਧਿਰ ਨੂੰ ਬਣਾਇਆ ਹੈਗਾ, ਸਟਰੋਂਗ ਬਣਾਇਆ, ਅੱਜ ਮੋਦੀ ਨੂੰ ਬੋਲਣ ਦਾ ਮੌਕਾ ਤੱਕ ਨਹੀਂ ਦਿੱਤਾ ਜਾ ਰਿਹਾ।
ਹੂੰ
ਮੈਂ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਭਾਰਤ ਦੇ ਵਿੱਚੋਂ ਸਟੇਟਾਂ ਦੇ ਵਿੱਚੋਂ ਐਮਪੀ ਚੁਣ ਕੇ ਵੱਖ-ਵੱਖ ਪਾਰਟੀਆਂ ਦੇ ਜਾਣਗੇ ਤੇ ਜਿਹੜਾ ਸਾਡਾ ਜਿਹੜਾ ਪੰਜਾਬ ਦਾ, ਦੇਸ਼ ਦਾ ਜਿਹੜਾ ਡੈਮੋਕ੍ਰੇਟ ਸਿਸਟਮ ਆ, ਬੜਾ ਮਜ਼ਬੂਤ ਹੋਊਗਾ। ਉਸੇ ਤਰ੍ਹਾਂ ਸਟੇਟਾਂ ਦਾ ਡੈਮੋਕ੍ਰੇਟ ਸਿਸਟਮ ਮਜ਼ਬੂਤ ਹੋਊਗਾ ਤੇ ਚੰਗਾ ਰੋਲ ਮਾਡਲ ਬਣਾ ਕੇ ਅਸੀਂ ਪੰਜਾਬ ਨੂੰ ਚੰਗਾ ਰੋਲ ਮਾਡਲ ਬਣਾ ਕੇ ਹਰਿਆਣਾ, ਰਾਜਸਥਾਨ, ਵੱਖ-ਵੱਖ ਸਟੇਟਾਂ ਨੂੰ ਜਾਊਗਾ।
ਅੱਛਾ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਵੀ ਜਿਹੜੀਆਂ ਪੰਚਾਇਤਾਂ ਨੇਗੀਆਂ, ਉਹ ਲਗਭਗ ਅੱਠ ਨੌ ਮਹੀਨਿਆਂ ਤੋਂ ਖਤਮ ਹੋਈਆਂ ਹੋਈਆਂ ਨੇ, ਆਪਾਂ ਕਹੀਏ ਵੀ ਉਹਨਾਂ ਦਾ ਕਾਰਜਕਾਲ ਆ ਜਿਹੜਾ ਉਹ ਦਸੰਬਰ ਦੇ ਵਿੱਚ ਖਤਮ ਹੋ ਗਿਆ ਸੀਗਾ, ਤੇ ਸਰਕਾਰ ਪੰਚਾਇਤੀ ਚੋਣਾਂ ਵੱਲ ਹਜੇ ਤੱਕ ਕੋਈ ਉਹਦਾ ਨਾਮੋ ਨਿਸ਼ਾਨ ਨਹੀਂ ਵੀ ਕੀ ਇਲੈਕਸ਼ਨਾਂ ਹੋਣੀਆਂ ਨੇ ਕਿ ਨਹੀਂ ਹੋਣੀਆਂ।
ਬਿਲਕੁਲ ਬਿਲਕੁਲ।
ਉਹਨਾਂ ਬਾਰੇ ਕੋਈ ਤੁਹਾਡੇ ਕੋਈ ਨੌਲੇਜ ਦੇ ਵਿੱਚ ਹੋਵੇ ਗੱਲ ਵੀ ਅਗਲਾ ਕੀ ਸਥਿਤੀ ਹੈ, ਸਰਕਾਰ ਇੰਨਾ ਲੇਟ ਕਿਉਂ ਕਰ ਰਹੀ ਹੈ?
ਦੇਖੋ ਦੇਖੋ ਸਟੇਟ ਗਵਰਨਮੈਂਟ ਆ ਜਿਹੜੀ, ਇਹ ਨਵੀਂ ਨਵੀਂ ਸੱਤਾ ਦੇ ਵਿੱਚ ਬਦਲਾਅ ਦੇ ਵਿੱਚ ਆਈ ਹੋਈ ਸਰਕਾਰ ਆ, ਇਹਨਾਂ ਦੇ ਪੈਰ ਨਹੀਂ ਲੱਗ ਰਹੇ ਜ਼ਮੀਨ ਤੇ।
ਹੂੰ
ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਬੀਡੀਓ, ਡੀਡੀਪੀਓ ਜਿਹੜੇ ਥੱਲੜੇ ਆਫੀਸਰਸ ਨੇ, ਉਹਨਾਂ ਨੂੰ ਕੈਪਚਰ ਕਰਨ ਲੱਗੀ ਹੋਈ ਆ।
ਹੂੰ
ਦੂਸਰੇ ਨੰਬਰ ਦੇ ਉੱਤੇ ਇਹ ਆਪਣੇ ਜਿਹੜੇ ਵਰਕਰ ਨੇ, ਕਿਉਂਕਿ ਪ੍ਰਬੰਧਕ ਲੱਗੇ ਹੋਏ ਨੇ ਪਿੰਡਾਂ ਦੇ ਵਿੱਚ, ਪ੍ਰਬੰਧਕਾਂ ਦੇ ਥਰੂ ਆਪਣੇ ਵਰਕਰਾਂ ਤੋਂ ਪਿੰਡਾਂ ਦੇ ਵਿੱਚ ਕੰਮ ਕਰਵਾ ਰਹੇ ਨੇ ਵੀ ਸਾਡਾ ਬੇਸ ਬਣ ਜੇ, ਸਾਡੇ ਸਰਪੰਚ ਬਣ ਜਾਣ, ਸਾਡਾ ਬੇਸ ਸਟਰਕਚਰ ਕਲੈਰੀਫਾਈ ਹੋ ਜੇ।
ਹੂੰ
ਇਸ ਕਰਕੇ ਜਿਹੜੀਆਂ ਚੋਣਾਂ ਨੇ, ਪੰਚਾਇਤੀ ਚੋਣਾਂ ਨੇ, ਇਹਨਾਂ ਨੂੰ ਡੇ ਬਾਈ ਡੇ ਜਿਹੜੀ ਭਗਵੰਤ ਮਾਨ ਸਰਕਾਰ ਆ ਇਹਨੂੰ ਦੂਰ ਕਰਦੀ ਨਜ਼ਰ ਆ ਰਹੀ ਹੈ, ਪਰ ਪੈਰ ਇਹਨਾਂ ਦੇ ਹਜੇ ਵੀ ਲੱਗਦੇ ਨਜ਼ਰ ਨਹੀਂ ਆ ਰਹੇ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਦੇ ਹੀ ਵਰਕਰਾਂ ਨੇ ਮਨਰੇਗਾ ਨੂੰ ਸਿੱਕੇ ਤੇ ਟੰਗਿਆ ਹੋਇਆ, ਇਹਨਾਂ ਦੇ ਹੀ ਵਰਕਰਾਂ ਨੇ ਪਿੰਡਾਂ ਦੇ ਵਿੱਚ ਧੜੇਬੰਦੀ, ਰੰਜਸ, ਜੋ ਮੈਂ ਇੱਕ ਦਿਨ ਪਹਿਲਾਂ ਵੀ ਨਿਊਜ਼ ਲਾਈ ਆ, ਜਿਹੜੀ ਪਿੰਡਾਂ ਦੀ ਰੰਜਸ ਆ ਇਹਨਾਂ ਦੀ ਪਾਰਟੀ ਦੇ ਵਿੱਚ ਜ਼ਿਆਦਾ ਵਧੀ ਆ।
ਹੂੰ ਹੂੰ
ਪਿੰਡਾਂ ਦੇ ਵਿੱਚ ਲੋਕ ਨੇ ਜਿਹੜੇ ਫੁੱਟ ਪਾਉ ਦੀ ਰਾਜਨੀਤੀ ਹੈ ਜਿਹੜੀ ਬ੍ਰਿਟਿਸ਼ ਗਵਰਨਮੈਂਟ ਦੀ ਜ਼ਿਆਦਾ ਲੈ ਕੇ ਇਹ ਪਿੰਡਾਂ ਦੇ ਵਿੱਚ ਲੈ ਕੇ ਆ ਰਹੀ ਹੈ ਆਮ ਆਦਮੀ ਪਾਰਟੀ।
ਵਕੀਲ ਸਾਹਿਬ, ਆਪਣਾ ਹੁਣ ਜਿਹੜਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਤੇ ਆਪਾਂ ਫੇਰ ਕਿਸੇ ਦਿਨ ਇਸੇ ਤਰ੍ਹਾਂ ਕੋਈ ਨਵੇਂ ਮੁੱਦੇ ਦੇ ਉੱਤੇ ਹੋਰ ਗੱਲਬਾਤ ਕਰਾਂਗੇ, ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦਰਸ਼ਕਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਨੂੰ, ਆਪਣੇ ਦੇਸ਼ ਨੂੰ ਵਧੀਆ ਬਣਾਉਣ ਦੇ ਲਈ ਤਾਂ ਸਾਨੂੰ ਆਪਣੇ ਕੰਮਾਂ ਚੋਂ ਟਾਈਮ ਕੱਢ ਕੇ ਆਪਣੇ ਪੰਜਾਬ ਵਾਸਤੇ, ਆਪਣੇ ਸਿਸਟਮ ਵਾਸਤੇ, ਆਪਣੇ ਸਮਾਜ ਵਾਸਤੇ ਸਾਨੂੰ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਕੰਮ ਹਰ ਇੱਕ ਬੰਦਾ ਆਪਣੇ ਪਰਿਵਾਰ ਲਈ ਕਰਦਾ। ਸੋ ਇਸ ਕਰਕੇ ਆਪਣੇ ਪੰਜਾਬ ਦੇ ਚੰਗੇ ਭਵਿੱਖ ਲਈ, ਪੰਜਾਬ ਦੇ ਚੰਗੇ ਫਿਊਚਰ ਦੇ ਲਈ ਸਾਨੂੰ ਜ਼ਰੂਰ ਸੋਚਣਾ। ਧੰਨਵਾਦ ਧਾਲੀਵਾਲ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਜਿਹੜਾ ਸਾਨੂੰ ਇੱਥੇ ਬੁਲਾਇਆ ਗਿਆ। Very thank you.
ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਕਾਂਗਰਸ ਪਾਰਟੀ ਦੇ senior leader advocate Jasvir Singh Kheri ji, ਜਿਨ੍ਹਾਂ ਦੇ ਨਾਲ ਉਹਨਾਂ ਨੇ ਕਾਫੀ ਵਿਚਾਰ ਚਰਚਾ ਕੀਤੀਆਂ। ਦੋਸਤੋ, ਆਪਾਂ ਇਸੇ ਤਰ੍ਹਾਂ ਅਗਲੇ ਮੁੱਦੇ ਤੇ ਕਿਸੇ ਹੋਰ ਨਵੇਂ ਲੀਡਰ ਦੇ ਨਾਲ, ਨਵੇਂ ਵਿਸ਼ਿਆਂ ਦੇ ਨਾਲ ਫਿਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ, ਤੇ ਮੈਨੂੰ ਦਿਓ ਇਜਾਜ਼ਤ ਜੀ, ਬਲਵਿੰਦਰ ਸਿੰਘ ਧਾਲੀਵਾਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।